Ludhiana ਦੇ ਭਾਰਤ ਨਗਰ ਚੌਕ ਤੇ ਹੋਮ ਗਾਰਡ ਐਸੋਸੀਏਸ਼ਨ ਜਿਹੜੇ ਯੂਨੀਅਨ ਦੇ ਲੋਕ ਨੇ, ਉਹ ਇਕੱਠੇ ਹੋ ਗਏ ਨੇ।
3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਸਾਡੇ ਨਾਲ ਜਿਹੜੀ ਆਪ ਸਰਕਾਰ ਆ, ਉਹ ਧੱਕਾ ਕਰ ਰਹੀ ਹੈ।
ਅਸੀਂ ਜੀ ਪੰਜਾਬ ਹੋਮਗਾਰਡ ਤੋਂ 30, 35 35 ਸਾਲ ਡਿਊਟੀ ਕੀਤੀ ਆ। ਅੱਤਵਾਦ ਦੇ ਟਾਈਮ ਦੇ ਵਿੱਚ ਅਸੀਂ ਪੰਜਾਬ ਦੇ ਮਾਲ ਜਾਨ ਦੀ ਰੱਖਿਆ ਕੀਤੀ ਆ। ਸਾਨੂੰ ਰਿਟਾਇਰਮੈਂਟ ਨੂੰ ਕੋਈ ਪੈਸਾ ਨਹੀਂ ਦੇ ਰਿਹਾ, ਕੋਈ ਫੰਡ ਨਹੀਂ ਦੇ ਰਿਹਾ। ਸਾਡੇ ਜਵਾਨ ਘਰਾਂ 'ਚ ਭੁੱਖੇ ਬੈਠੇ ਆ। ਉਹ ਕਹਿੰਦੇ ਵੀ ਤੁਸੀਂ ਸਰਕਾਰਾਂ ਦੇ ਘਰ 'ਚ ਡਿਊਟੀ ਕੀਤੀ ਆ, ਕੀ ਲੈ ਕੇ ਆਏ ਆ?
ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਂ ਕਦੇ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ?
ਚਾਰ ਚਾਰ ਪੰਜ ਪੰਜ ਵਾਰੀ ਅਸੀਂ ਉਹਨਾਂ ਨੂੰ ਚਿੱਠੀਆਂ ਪੱਤਰ ਦੇ ਚੁੱਕੇ ਹਾਂ। ਕੇਜਰੀਵਾਲ ਦਿੱਲੀ ਨੇ ਸਾਡੇ ਨਾਲ ਲਾਰਾ ਲਾਇਆ ਸੀ ਕਿ ਸਾਡੀ ਆਮ ਆਦਮੀ ਪਾਰਟੀ ਪੰਜਾਬ 'ਚ ਲਿਆਓ, ਪਹਿਲ ਦੇ ਆਧਾਰ ਤੇ ਪੰਜਾਬ ਹੋਮਗਾਰਡ ਨੂੰ ਪੈਨਸ਼ਨ ਲਾਈ ਜਾਊਗੀ।
ਸਾਡੀ ਇਹੋ ਹੀ ਮੰਗ ਆ ਜੀ ਪੰਜਾਬ ਸਰਕਾਰ ਅੱਗੇ ਵੀ ਜੋ ਸਾਡਾ ਬਣਦਾ ਹੱਕ ਆ, ਸਾਨੂੰ ਪੈਨਸ਼ਨਾਂ, ਔਰ ਜੋ ਸਾਡਾ ਡੀਏ ਰੋਕਿਆ ਆ, ਉਹ ਡੀਏ ਤਾਂ ਸਰਕਾਰ ਮਨਜ਼ੂਰ ਵੀ ਕਰ ਚੁੱਕੀ ਆ, ਫਿਰ ਵੀ ਸਾਡੇ ਖਾਤਿਆਂ 'ਚ ਨਹੀਂ ਪਾ ਰਹੀ।
ਅਸੀਂ ਆਪਣੀ ਪੈਨਸ਼ਨ ਵੀ ਲੈਣੀ ਆ, ਜਿਹੜਾ ਪੈਸਾ ਰੋਕਿਆ ਉਹ ਵੀ ਲੈਣਾ ਆ। ਅਸੀਂ ਵੋਟਾਂ ਇਹਨਾਂ ਨੂੰ ਫੇਰ ਵੀ ਨਹੀਂ ਪਾਉਣੀਆਂ। ਦੇਖੋ, ਅਸੀਂ ਮੀਡੀਆ 'ਚ ਬੋਲ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ Ludhiana ਦੇ ਭਾਰਤ ਨਗਰ ਚੌਕ ਤੇ, ਜਿੱਥੇ ਹੋਮ ਗਾਰਡ ਐਸੋਸੀਏਸ਼ਨ ਜਿਹੜੇ ਯੂਨੀਅਨ ਦੇ ਲੋਕ ਨੇ, ਉਹ ਇਕੱਠੇ ਹੋ ਗਏ ਨੇ ਤੇ ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਫੜ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹਨਾਂ ਦੀਆਂ ਮੰਗਾਂ ਨੇ, ਕੀ ਮੰਗਾਂ ਨੇ ਲੈ ਕੇ ਅੱਜ ਰੋਡ ਦੇ ਉਤਰੇ ਨੇ, ਗੱਲਬਾਤ ਕਰ ਲੈਂਦੇ ਸਾਰੀ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਰੋਸ ਮੁਜ਼ਾਹਰਾ ਕਰ ਰਹੇ ਹੋ, ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਫੜੀਆਂ ਹੋਈਆਂ ਨੇ, ਤੇ ਕਾਰਨ ਕੀ ਹੈ ਅੱਜ ਸੜਕਾਂ ਤੇ ਉਤਰਨ ਦਾ?
ਮੈਂ ਸਭ ਤੋਂ ਪਹਿਲਾਂ ਸਾਰੇ ਰਿਟਾਇਰ ਪੰਜਾਬ ਹੋਮਗਾਰਡ ਜਵਾਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ, ਆਪਣੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਗਰੀਬਾਂ ਨਾਲ ਅੱਜ ਲੁਧਿਆਣੇ ਵਿੱਚ ਸਾਡਾ ਸਾਥ ਦੇ ਰਿਹਾ। ਤੁਹਾਡਾ ਭਲਾ, ਤੁਹਾਡੇ ਬੱਚਿਆਂ ਦਾ ਭਲਾ। ਅੱਗੇ ਸਮਾਂ ਜਾ ਰਿਹਾ ਹੈ ਜੀ। ਅਸੀਂ ਜੀ ਪੰਜਾਬ ਹੋਮਗਾਰਡ ਤੋਂ 30, 35 35 ਸਾਲ ਡਿਊਟੀ ਕੀਤੀ ਆ। ਅੱਤਵਾਦ ਦੇ ਟਾਈਮ ਦੇ ਵਿੱਚ ਅਸੀਂ ਪੰਜਾਬ ਦੇ ਮਾਲ ਜਾਨ ਦੀ ਰੱਖਿਆ ਕੀਤੀ ਆ। ਸਾਨੂੰ ਰਿਟਾਇਰਮੈਂਟ ਨੂੰ ਕੋਈ ਪੈਸਾ ਨਹੀਂ ਦੇ ਰਿਹਾ, ਕੋਈ ਫੰਡ ਨਹੀਂ ਦੇ ਰਿਹਾ। ਸਾਡੇ ਜਵਾਨ ਘਰਾਂ 'ਚ ਭੁੱਖੇ ਬੈਠੇ ਆ, ਬੱਚਿਆਂ ਤੋਂ ਛਿੱਤਰ ਖਾ ਰਹੇ ਆ। ਉਹ ਕਹਿੰਦੇ ਵੀ ਤੁਸੀਂ ਸਰਕਾਰਾਂ ਦੇ ਘਰ 'ਚ ਡਿਊਟੀ ਕੀਤੀ ਆ, ਕੀ ਲੈ ਕੇ ਆਏ ਆ? ਮੈਂ ਮੁੱਖ ਮੰਤਰੀ ਨੂੰ, ਮੈਂ ਸਾਫ਼ ਨਹੀਂ ਕਹਿ ਰਿਹਾ ਤੁਹਾਨੂੰ, ਮੈਂ ਮੁੱਖ ਮੰਤਰੀ ਨੂੰ ਤੇ ਖਜ਼ਾਨਾ ਮੰਤਰੀ ਨੂੰ ਤੇ ਜੋ ਦਿੱਲੀ ਦਾ ਕੇਜਰੀਵਾਲ, ਅਸੀਂ ਉਹਨਾਂ ਨੂੰ ਇਹ ਸੂਚਿਤ ਕਰਦੇ ਹਾਂ ਤੁਸੀਂ ਆਹ ਪੈਨਸ਼ਨਾਂ ਲੈ ਰਹੇ ਆ।
ਇੱਕ ਪਾਸੇ ਗੱਲ ਕਰੀਏ ਹੋਰ ਜਿਹੜੇ ਸੁਰੱਖਿਆ ਬਲ ਨੇ, ਉਹਨਾਂ ਦੇ ਜਦ ਰਿਟਾਇਰਮੈਂਟ ਹੁੰਦੀ ਹੈ, ਪੈਨਸ਼ਨ ਬਹਾਲ ਕੀਤੀ ਜਾਂਦੀ ਹੈ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਨੇ, ਮੈਡੀਕਲ ਸੁਵਿਧਾਵਾਂ ਮਿਲਦੀਆਂ ਨੇ, ਬੱਚਿਆਂ ਨੂੰ ਸਿੱਖਿਆ ਦੇ ਵਾਸਤੇ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਨੇ। ਜੇ ਗੱਲ ਕਰੀਏ ਕਿਸੇ ਇਲੈਕਸ਼ਨ ਪਾਰਟੀ ਦੀਆਂ ਗੱਲ ਕਰੀਏ, ਜੇ ਕੋਈ ਐਮਐਲਏ ਬਣਦਾ ਹੈ ਤਾਂ ਬਾਅਦ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਭਰ ਦੀ ਜਿਹੜੀ ਹੈ ਪੈਨਸ਼ਨ ਬਹਾਲ ਹੋ ਜਾਂਦੀ ਹੈ। ਤੇ ਉੱਥੇ ਹੀ ਜੇ ਹੋਮਗਾਰਡ ਜਿਹੜੇ ਅੱਜ ਇਕੱਠੇ ਹੋਏ ਨੇ, ਪੂਰਾ ਯੂਨੀਅਨ ਇਕੱਠਾ ਹੈ, ਤੇ ਉਹਨਾਂ ਦੀ ਪੈਨਸ਼ਨ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ?
ਮੈਂ ਵੀਰ ਜੀ ਇਹ ਤੁਹਾਡੇ ਤੱਕ ਗੱਲ ਪਹੁੰਚਾ ਰਿਹਾ, ਸਾਡੇ ਨਾਲ ਬਿਲਕੁਲ ਧੱਕਾ ਹੋ ਰਿਹਾ ਆ। ਜਿੰਨੇ ਬਜ਼ੁਰਗ ਬੰਦੇ ਆ, ਇਹਨਾਂ ਨੇ 30 30, 35 35 ਸਾਲ ਡਿਊਟੀ ਕੀਤੀ ਆ। ਕੇਜਰੀਵਾਲ ਦਿੱਲੀ ਨੇ ਸਾਡੇ ਨਾਲ ਲਾਰਾ ਲਾਇਆ ਸੀ ਕਿ ਸਾਡੀ ਆਮ ਆਦਮੀ ਪਾਰਟੀ ਪੰਜਾਬ 'ਚ ਲਿਆਓ, ਪਹਿਲ ਦੇ ਆਧਾਰ ਤੇ ਪੰਜਾਬ ਹੋਮਗਾਰਡ ਨੂੰ ਪੈਨਸ਼ਨ ਲਾਈ ਜਾਊਗੀ, ਜਿਹੜਾ ਇਹਨਾਂ ਦਾ ਪੈਸਾ ਰੁਕਿਆ ਆ ਪੰਜ ਪੰਜ।
ਕਦੋਂ ਦੀ ਕਿੰਨਾ ਕੁ ਪੈਸਾ ਰੋਕਿਆ ਹੋਇਆ, ਕਦੋਂ ਕਿਹੜੇ ਸੰਨ ਤੋਂ ਰੋਕਿਆ ਹੋਇਆ ਪੈਸਾ?
ਇਹ ਜੀ ਸਾਨੂੰ ਜੋ ਡੀਏ ਮਿਲਦਾ ਸੀ, ਇਹ 15 ਤੋਂ ਸਾਡਾ ਪੈਸਾ ਇਹਨਾਂ ਨੇ ਰੋਕਿਆ। ਮੈਂ ਇਹ ਵੀ ਬੇਨਤੀ ਕਰਦਾ ਆਪਣੇ ਸਾਰੇ ਮੀਡੀਆ ਵਾਲਿਆਂ ਨੂੰ, ਇਹ ਸਾਡਾ ਪੈਸਾ ਜੋ ਸਾਡੇ ਮੁੱਖ ਮੰਤਰੀ ਪੰਜਾਬ ਔਰ ਖਜ਼ਾਨਾ ਮੰਤਰੀ ਤੇ ਸਾਡੇ ਹੋਮਗਾਰਡ ਦੇ ਜਿਹੜੇ ਚੰਡੀਗੜ੍ਹ ਵਿੱਚ ਅਫਸਰ ਬੈਠੇ ਆ, ਉਹਨਾਂ ਦੇ ਸਲਾਹ ਨਾਲ ਸਾਡਾ ਪੈਸਾ ਸਾਂਭ ਕੇ ਬੈਠੇ ਆ। ਮੈਂ ਆਪਣੇ ਵੱਲੋਂ ਤੇ ਸਾਰੇ ਵੀਰਾਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਆ, ਭਗਵੰਤ ਮਾਨ, ਇਹ ਸਾਰੇ ਤੇਰੇ ਚਾਚੇ ਔਰ ਤਾਏ ਤੇ ਆਹ ਦੇਖੋ ਤੇਰੇ ਬਾਬੇ ਵਰਗੇ ਇੱਥੇ ਆ ਕੇ ਤੇਰੇ ਮੂਹਰੇ ਬੇਨਤੀ ਕਰਦੇ ਆ, ਸਾਨੂੰ ਪੈਨਸ਼ਨ ਲਾਈ ਜਾਵੇ, ਸਾਡਾ ਪੈਸਾ ਰੋਕਿਆ ਸਾਨੂੰ ਦਿੱਤਾ ਜਾਵੇ। ਆਹ ਜੋ ਅੱਜ ਅਸੀਂ ਲੁਧਿਆਣੇ ਵਿੱਚ ਖੜੇ ਆ, ਅਸੀਂ ਡਟ ਕੇ ਇਹ ਕਹਿ ਰਹੇ ਆ, ਅਸੀਂ ਭਗਵੰਤ ਮਾਨ ਤੇਰੀ ਆਮ ਆਦਮੀ ਪਾਰਟੀ ਸੀਟ ਹਰਾਉਣ ਆ ਰਹੇ ਆ। ਅਸੀਂ ਲੁਧਿਆਣੇ ਦੇ ਜ਼ਿਮਨੀ ਚੋਣਾਂ ਵਿੱਚ ਲੋਕਾਂ ਨੂੰ ਬੇਨਤੀ ਕਰਦੇ ਆ, ਨਾ ਬੀਬੀਆਂ ਨੂੰ 1000 ਰੁਪਈਆ ਦਿੱਤਾ ਆ। ਅਸੀਂ ਆਪਣੇ ਇਸ ਇਲਾਕੇ ਵਿੱਚ ਬੇਨਤੀ ਕਰਦੇ ਆ, ਇਹ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਵੋਟ ਨਹੀਂ ਪਾਉਣੀ। ਬਾਕੀ ਇਹ ਲੁਧਿਆਣੇ ਵਿੱਚ ਜ਼ਿਮਨੀ ਚੋਣ ਦੇ ਏਰੀਏ ਵਿੱਚ ਜਿਹਨੂੰ ਮਰਜ਼ੀ ਵੋਟ ਪਾਈ ਜਾਵੇ, ਭਗਵੰਤ ਮਾਨ ਦੀ ਤੇ ਖਜ਼ਾਨਾ ਮੰਤਰੀ ਦੀ ਆਹ ਸੀਟ ਹਰਾਉਣੀ ਆ। ਅਸੀਂ ਉਸ ਤੋਂ ਬਾਅਦ ਅੱਜ ਹੀ ਇੱਥੇ ਐਲਾਨ ਕਰ ਦੇਣਾ ਆ, ਇੱਕ ਸਾਡਾ ਵੱਡਾ ਧਰਨਾ ਮੇਨ ਹਾਈਵੇ ਰੋਡ ਸੰਗਰੂਰ ਲਾਇਆ ਜਾਊਗਾ ਪੰਜਾਬ ਸਰਕਾਰ ਦੇ ਖਿਲਾਫ। ਦੁਖੀ ਹੋ ਕੇ ਕਹਿ ਰਹੇ ਹਾਂ, ਸਾਡੀਆਂ ਉਮਰਾਂ ਨਹੀਂ ਸੜਕਾਂ ਤੇ। ਇੱਕ ਅਸੀਂ ਜਲੰਧਰ ਤੋਂ ਜੋ ਲੁਧਿਆਣੇ ਨੂੰ ਹਾਈਵੇ ਰੋਡ ਆ ਰਹੀ ਆ, ਸਤਲੁਜ ਦਾ ਪੁਲ ਡੱਕਾਂਗੇ, ਸਾਡੇ ਬੰਦੇ ਉੱਥੇ ਸੜਕਾਂ ਤੇ ਲੰਮੇ ਪੈਣਗੇ। ਇਹ ਜੋ ਉੱਥੇ ਕਾਰਵਾਈ ਸਾਡੇ ਜਵਾਨਾਂ ਨਾਲ ਗਲਤ ਹੋਈ, ਇਹਦਾ ਹਰਜਾਨਾ ਜਿਹੜਾ ਖਜ਼ਾਨੇ ਤੇ ਬਿਠਾ ਲਿਆ ਆ ਖਜ਼ਾਨਾ ਮੰਤਰੀ ਉਹ ਤੇ ਮੁੱਖ ਮੰਤਰੀ ਪੰਜਾਬ ਤੇ ਕੇਜਰੀਵਾਲ ਦਿੱਲੀ ਉਹ ਝੱਲਣਗੇ। ਸਾਡੇ ਬੱਚੇ ਬੱਚੇ ਇਹਨਾਂ ਦੇ ਸਿਆਪਾ ਕਰਨਗੇ। ਸਾਡੇ ਬੱਚੇ ਚੀਜ਼ ਮੰਗਦੇ ਆ, ਅਸੀਂ ਆਪਣੇ ਪੋਤਿਆਂ ਨੂੰ ਬਾਂਹ ਫੜ ਕੇ ਪਰੇ ਕਰਦੇ ਆ। ਅਸੀਂ ਉੱਥੇ ਇਹ ਲਫ਼ਜ਼ ਬੋਲਦੇ ਆ ਕਿ ਸਾਡਾ ਖਜ਼ਾਨਾ ਮੰਤਰੀ ਸਾਡਾ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਤਾਂ ਸਾਡੇ ਹੋਮਗਾਰਡ ਦੇ ਜਿਹੜੇ ਵੱਡੇ ਹਾਈ ਲੈਵਲ ਦੇ ਚੰਡੀਗੜ੍ਹ 'ਚ ਦਫ਼ਤਰ ਬੈਠੇ ਆ, ਇਹ ਰਲ ਕੇ ਸਾਡਾ ਪੈਸਾ ਖਾ ਰਹੇ ਆ। ਮੈਂ ਇਹਨਾਂ ਵੀਰਾਂ ਨਾਲ ਆਪਣੇ ਮੀਡੀਆ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਟੀਮ ਵੱਲੋਂ, ਇਹ ਸਾਡੀ ਗੱਲ ਇਹਨਾਂ ਚੋਰਾਂ ਤੱਕ ਪਹੁੰਚਾਓ। ਐਮਐਲਏ ਕੋਈ ਪੁਲਿਸ ਨੌਕਰੀ ਨਹੀਂ ਕਰਦਾ, ਐਮਪੀ ਕੋਈ ਪੁਲਿਸ ਨੌਕਰੀ ਨਹੀਂ ਕਰਦਾ, ਮੁੱਖ ਮੰਤਰੀ ਕੋਈ ਪੁਲਿਸ ਡਿਊਟੀ ਨਹੀਂ ਕਰਦਾ। ਇਹਨਾਂ ਨੂੰ ਪੈਨਸ਼ਨਾਂ ਕਿਸ ਬੇਸ ਤੋਂ ਲੱਗੀਆਂ? ਇਹ ਜਿਹੜੇ ਆਪਣੇ 30-30 ਸਾਲ ਡਿਊਟੀ ਕਰਦੇ ਆ, ਇਹ ਤੁਹਾਡੇ ਮੂਹਰੇ ਹੱਥ ਜੋੜ ਕੇ ਆਪਣੇ ਪੈਨਸ਼ਨ ਮੰਗਣੇ ਚਾਹੁੰਦੇ ਆ। ਮੈਂ ਬਾਰ-ਬਾਰ ਕਹਿੰਦਾ, ਇਹ ਪੰਜਾਬ ਸਰਕਾਰ ਨੇ ਸਾਡੇ ਹੋਮਗਾਰਡ ਦੇ ਹੈੱਡਕੁਆਟਰ ਵੱਲੋਂ ਸਾਡੇ ਪੈਸੇ ਡੱਕ ਕੇ ਬੈਠੇ ਆ। ਇਹ ਸਾਡੇ ਸਾਰੇ ਜਵਾਨ ਕੁਰਬਾਨੀ ਦੇਣ ਨੂੰ ਤਿਆਰ ਹਨ। ਪੰਜਾਬ ਸਰਕਾਰ
ਮੁਰਦਾਬਾਦ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ?
ਮੁਰਦਾਬਾਦ। ਮੈਂ ਹਰਜੀਤ ਸਿੰਘ ਕਪੂਰਥਲਾ, ਜਨਰਲ ਸੈਕਟਰੀ 303। ਸਾਡੀ ਇਹੋ ਹੀ ਮੰਗ ਆ ਜੀ ਪੰਜਾਬ ਸਰਕਾਰ ਅੱਗੇ ਵੀ ਜੋ ਸਾਡਾ ਬਣਦਾ ਹੱਕ ਆ, ਸਾਨੂੰ ਪੈਨਸ਼ਨਾਂ ਔਰ ਜੋ ਸਾਡਾ ਡੀਏ ਰੋਕਿਆ ਆ, ਉਹ ਡੀਏ ਤਾਂ ਸਰਕਾਰ ਮਨਜ਼ੂਰ ਵੀ ਕਰ ਚੁੱਕੀ ਆ, ਫਿਰ ਵੀ ਸਾਡੇ ਖਾਤਿਆਂ 'ਚ ਨਹੀਂ ਪਾ ਰਹੀ। ਜੋ ਸਾਡਾ ਪੈਨਸ਼ਨ ਤੋਂ ਪਹਿਲੇ ਇਹਨਾਂ ਨੂੰ ਪਾ ਦੇਣਾ ਚਾਹੀਦਾ ਆ, ਪਰ ਸਾਡੀ ਪੈਨਸ਼ਨ ਲਾਉਣੀ ਬਹੁਤ ਜ਼ਰੂਰੀ ਆ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਸਕੇ। ਹੁਣ ਸਾਡੇ ਜਵਾਨ ਕਈਆਂ ਦੀ ਹਾਲਤ ਇੰਨੀ ਮਾੜੀ ਆ, ਜਿਹੜੇ ਦਵਾਈ ਦਾਰੂ ਲੈਣ ਤੋਂ ਵੀ ਬਹੁਤ ਤੰਗ ਆ। ਸੋ ਇਸ ਕਰਕੇ ਜੇ ਸਾਨੂੰ ਇਹ ਕਹਿੰਦਾ ਤੁਸੀਂ ਵਲੰਟੀਅਰ, ਜੇ ਅਸੀਂ ਵਲੰਟੀਅਰ ਆ ਤੇ ਸਾਨੂੰ ਇਹ ਦੱਸਣ ਸਰਕਾਰ ਦੇ ਨੁਮਾਇੰਦੇ ਕੀ ਆ।
ਪੰਜਾਬ ਸਰਕਾਰ।
ਤੇ ਸਰ, ਜੇ ਗੱਲ ਕਰਾਂ, ਕਦੇ ਕਦੇ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਂ ਕਦੇ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ?
ਮੈਂ ਦੱਸਦਾ, ਇਹ ਮੈਂ ਦੱਸਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕ੍ਰਿਸ਼ਨ ਦੇਵ, ਪਿੰਡ ਭੋਲਣ, ਹਲਕਾ ਲਹਿਰਾ, ਜ਼ਿਲ੍ਹਾ ਸੰਗਰੂਰ ਤੋਂ ਬੇਨਤੀ ਕਰਦਾ। ਸਭ ਤੋਂ ਪਹਿਲਾਂ ਜਿਹੜੇ ਵੀ ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਪੰਜਾਬ ਦੇ ਪੰਜਾਬ ਵਲੰਟੀਅਰ ਇੱਥੇ ਇਕੱਠੇ ਹੋਣ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡਾ ਹੁਣ ਮਕਸਦ ਇਹ ਹੈ ਵੀ ਸਾਡੀ ਜਿਹੜੀ ਮਾਣ ਭੱਤਾ ਪੈਨਸ਼ਨ ਬਾਰੇ ਅਸੀਂ ਅੱਜ ਇਕੱਠੇ ਹੋਏ ਹਾਂ। ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਜਦੋਂ ਵੀ ਸਾਡਾ ਜਵਾਨ 35-40 ਸਾਲ ਨੌਕਰੀ ਕਰਕੇ ਖਾਲੀ ਹੱਥ ਘਰ ਨੂੰ ਜਾਂਦਾ, ਤਾਂ ਉਹਨੂੰ ਕੋਈ ਵੀ ਬਣਦਾ ਮਾਣ ਭੱਤਾ ਜਾਂ ਪੈਨਸ਼ਨ ਨਹੀਂ ਦਿੱਤੀ ਜਾਂਦੀ, ਜੋ ਕਿ ਸਾਡੇ ਰਿਟਾਇਰਮੈਂਟ ਹੋਣ ਤੋਂ ਬਾਅਦ ਸਾਡੇ ਬੱਚਿਆਂ ਤੇ ਇੰਨਾ ਬੋਝ ਪੈਂਦਾ। ਸਾਡੇ ਬੱਚੇ ਅੱਜ ਵੀ ਕੋਈ ਬੀਐਡ ਕਰ ਰਿਹਾ, ਐਮਐਡ ਕਰ ਰਿਹਾ, ਐਮਐਸਸੀ ਕਰਦਾ, ਬੀਟੈਕ ਕਰਦਾ, ਲਾ ਕਰਦਾ, ਕੋਈ ਜੇਬੀਟੀ ਦਾ ਕੋਰਸ ਕਰ ਰਿਹਾ। ਜਿੰਨੇ ਵੀ ਸਾਡੇ ਬੱਚੇ ਅੱਜ ਕੱਲ੍ਹ ਡਿਗਰੀ ਹੋਲਡਰ ਨੇ, ਜਦੋਂ ਅਸੀਂ 35 ਜਾਂ 40 ਸਾਲ ਨੌਕਰੀ ਕਰਨ ਦੇ ਬਾਅਦ ਖਾਲੀ ਹੱਥ ਜਾਂਦੇ ਆ, ਤਾਂ ਜਿਹੜਾ ਸਾਡੇ ਬੱਚਿਆਂ ਦਾ ਸੁਪਨਾ ਉਹ ਵੀ ਸਾਕਾਰ ਨਹੀਂ ਹੋ ਸਕਦਾ। ਇਸ ਕਰਕੇ ਅਸੀਂ ਹੁਣ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਖਾਸ ਕਰਕੇ ਮਾਨਯੋਗ ਅਰੋੜਾ ਸਾਹਿਬ ਨੇ ਜਦੋਂ 2017 ਵਿੱਚ ਸਾਡੇ ਨਾਲ ਇੱਕ ਪੰਜਾਬ ਹੋਮਗਾਰਡ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਜਦੋਂ ਵੀ ਸਾਡੀ ਸਰਕਾਰ ਆਈ ਤਾਂ ਅਸੀਂ ਇਹਨਾਂ ਨੂੰ ਸੜਕਾਂ ਤੇ ਰੁਲਣ ਨਹੀਂ ਦਿਆਂਗੇ, ਪਰੰਤੂ 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਸਾਡੇ ਨਾਲ ਜਿਹੜੀ ਆਪ ਸਰਕਾਰ ਉਹ ਧੱਕਾ ਕਰ ਰਹੀ ਹੈ, ਜਿਸ ਕਰਕੇ ਇਹ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਔਰ ਮੈਂ ਦੱਸਣਾ ਚਾਹੁੰਦਾ ਸਰਕਾਰ ਨੂੰ 7/4/2025 ਨੂੰ ਅਸੀਂ ਜ਼ਿਲ੍ਹਾ ਸੰਗਰੂਰ ਵਿਖੇ ਹਾਈਵੇ ਰੋਡ ਜਾਮ ਕੀਤਾ ਸੀ, ਤਾਂ 24/4 ਮਾਨਯੋਗ ਚੀਮਾ ਸਾਹਿਬ ਨਾਲ ਮੀਟਿੰਗ ਹੋਈ ਸੀ, ਪਰ ਉੱਥੇ ਵੀ ਸਾਡਾ ਕੋਈ ਰਿਜ਼ਲਟ ਨਹੀਂ ਨਿਕਲ ਸਕਿਆ। ਉਸ ਤੋਂ ਬਾਅਦ ਸਾਨੂੰ 29/5 ਨੂੰ ਫਿਰ ਮਾਨਯੋਗ ਚੀਮਾ ਸਾਹਿਬ ਨਾਲ ਮੀਟਿੰਗ ਕਰਾਈ ਗਈ, ਜਿਹਦੇ ਵਿੱਚ ਚਾਰ ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਜਿਸ ਵਿੱਚ ਮਾਨਯੋਗ ਸੰਜੀਵ ਕਾਲੜਾ ਸਾਹਿਬ, ਫਾਈਨੈਂਸਰ ਵਿਭਾਗ ਤੇ ਹੋਰ ਵੀ ਕਈ ਉੱਚ ਅਧਿਕਾਰੀ ਸ਼ਾਮਲ ਸਨ। ਜਦੋਂ ਮੈਂ 10 6/25 ਨੂੰ ਉੱਥੇ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਗਈ, ਪਰ ਉਹਨਾਂ ਨੇ ਸਾਡੀ ਕਮੇਟੀ ਬਾਰੇ ਕੋਈ ਨਾ ਕਰ ਦਿੱਤੀ ਕਿ ਤੁਹਾਡੀ ਅਜੇ ਤੱਕ ਕੋਈ ਕਮੇਟੀ ਨਹੀਂ ਬਣੀ। ਪਰੰਤੂ ਜੇਕਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਜੇਕਰ ਕੋਈ ਵੀ ਅੱਜ ਲੁਧਿਆਣੇ ਵਿਖੇ ਰੋਸ ਰੈਲੀ ਵਿਖੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਹਾਦਸਾ ਵਾਪਰਦਾ ਤਾਂ ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਤੇ ਜਿਹੜਾ ਅਗਲਾ ਮੇਰਾ ਇੱਕ ਮੇਨ ਮਕਸਦ ਹੈ, ਜੇ ਅੱਜ ਕੋਈ ਇਹਨਾਂ ਨੇ ਸਾਨੂੰ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਤਾਂ ਅਗਲਾ ਧਰਨਾ ਜਿਹੜਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹਾਈਵੇ ਰੋਡ ਜਾਮ ਕੀਤਾ ਜਾਵੇਗਾ। ਮੈਨੂੰ ਤਾਂ ਇਹ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ ਕਿ ਸੰਗਰੂਰ ਜ਼ਿਲ੍ਹੇ ਦੇ ਸਾਡੇ ਮਾਨਯੋਗ ਸੀਐਮ ਸਾਹਿਬ ਅਮਨ ਅਰੋੜਾ ਜੀ ਔਰ ਇੱਕ ਗੋਇਲ ਸਾਹਿਬ ਐਡਵੋਕੇਟ ਨੇ, ਜਿਹੜੇ ਹਲਕਾ ਤੋਂ ਮੰਤਰੀ ਸਾਹਿਬਾਨ ਨੇ, ਜਸਵੀਰ ਸਿੰਘ ਕੁਦਰੀ ਜੋ ਇੰਡਸਟਰੀਜ਼ ਏਰੀਆ ਦੇ ਬਤੌਰ ਚੇਅਰਮੈਨ ਲਾਏ ਹੋਏ ਸਨ, ਚਾਰ ਪੰਜ ਸਾਡੇ ਹਲਕਾ ਸੰਗਰੂਰ ਦੇ ਮੰਤਰੀ ਨੇ। ਮੈਂ ਇਹਨਾਂ ਨੂੰ ਦੱਸਣਾ ਵੀ ਚਾਹੁੰਦਾ, ਜੇਕਰ ਸਾਡੇ ਨਾਲ ਇਹ ਧੱਕਾ ਮੁੱਕੀ ਹੋਈ ਜਾਂ ਕੋਈ ਵੀ ਸਾਨੂੰ ਨੌਬਤ ਇਹੋ ਜਿਹੀ ਆਈ ਤਾਂ ਅਸੀਂ ਜਦੋਂ ਵੀ ਇਹ 2027 ਦੇ ਵਿੱਚ ਵੀ ਵੋਟਾਂ ਮੰਗਣ ਆਏਗਾ ਤਾਂ ਇਹਨਾਂ ਦਾ ਅਸੀਂ ਉੱਥੇ ਜਲੂਸ ਕੱਢ ਕੇ ਰੱਖ ਦਿਆਂਗੇ।
ਇੱਥੇ ਹੁਣ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ? ਕੋਈ ਵੀ ਆਸ਼ਵਾਸਨ ਜਾਂ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਹੁਣ ਤੱਕ?
ਅਸੀਂ ਜੀ ਪੰਜਾਬ ਵਿੱਚ ਵੱਖ-ਵੱਖ ਜਿੰਨੇ ਪੰਜਾਬ ਦੇ ਵਿੱਚ ਐਮਐਲਏ ਆ, ਦੋ ਦੋ ਤਿੰਨ ਤਿੰਨ ਵਾਰੀ ਉਹਨਾਂ ਨੂੰ, ਜਿੰਨੇ ਸਾਡੇ ਪੰਜਾਬ 'ਚ ਐਮਪੀ ਆ ਜਾਂ ਐਮਐਲਏ ਆ, ਅਸੀਂ ਮੀਡੀਆ ਵਾਲਿਆਂ ਨੂੰ ਬੇਨਤੀ ਕਰਦੇ ਆ, ਚਾਰ ਚਾਰ ਪੰਜ ਪੰਜ ਵਾਰੀ ਅਸੀਂ ਉਹਨਾਂ ਨੂੰ ਚਿੱਠੀਆਂ ਪੱਤਰ ਦੇ ਚੁੱਕੇ ਆ, ਜੋ ਕਿ ਜੋ ਸਾਹਮਣੇ ਤੁਹਾਡੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਜੋ ਤੁਹਾਡੇ ਸਾਹਮਣੇ ਸਵਰਨਜੀਤ ਸਿੰਘ ਨਾਹਰ ਜਲੰਧਰ, ਇਹ ਬੇਨਤੀ ਕਰਦਾ, ਇਲੈਕਸ਼ਨ ਤੋਂ ਪਹਿਲਾਂ 92 ਸੀਟਾਂ ਤੋਂ ਪਹਿਲਾਂ ਮੇਰੇ ਨਾਲ ਕੇਜਰੀਵਾਲ ਦਿੱਲੀ ਦੀ ਮੇਰੇ ਨਾਲ ਗੱਲ ਹੋਈ, ਜ਼ਿਲ੍ਹਾ ਜਲੰਧਰ ਹਲਕਾ ਆਦਮਪੁਰ। ਮੈਂ ਵੀਰੋ ਤਿੰਨ ਵਾਰੀ ਮੁੱਖ ਮੰਤਰੀ ਪੰਜਾਬ ਜਦੋਂ ਬਣ ਗਿਆ, ਤਿੰਨ ਵਾਰੀ ਬਾਈ ਹੈਂਡ ਮੈਂ ਚਿੱਠੀ ਫੜਾਈ ਉਹਨੂੰ। ਤੇ ਸਾਡੇ ਜੋ ਆਸੇ-ਪਾਸੇ ਆ, ਹਾਂ, ਅਸੀਂ ਜੀ ਪੂਰਾ ਜ਼ੋਰ ਲਾ ਰਹੇ ਆ। ਅਸੀਂ ਆਪਣੀ ਪੈਨਸ਼ਨ ਵੀ ਲੈਣੀ ਆ, ਜਿਹੜਾ ਪੈਸਾ ਰੋਕਿਆ ਉਹ ਵੀ ਲੈਣਾ ਆ। ਅਸੀਂ ਵੋਟਾਂ ਇਹਨਾਂ ਨੂੰ ਫੇਰ ਵੀ ਨਹੀਂ ਪਾਉਣੀਆਂ। ਦੇਖੋ, ਅਸੀਂ ਮੀਡੀਆ 'ਚ ਬੋਲ ਰਹੇ ਆ, ਪੰਜਾਬ ਸਰਕਾਰ।
ਸੋ ਇਹਨਾਂ ਵੱਲੋਂ ਕਹਿ ਦਿੱਤਾ ਗਿਆ ਹੈ ਤੇ ਸਰਕਾਰਾਂ ਦਾ ਜਿਹੜਾ ਹੈ ਵਿਰੋਧ ਜਾਰੀ ਹੈ। ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਫੜ ਕੇ, ਕਾਲੀਆਂ ਪੱਗਾਂ ਬੰਨ੍ਹ ਕੇ, ਕਾਲੀਆਂ ਪੱਟੀਆਂ ਬੰਨ੍ਹ ਕੇ ਅੱਜ ਸੜਕਾਂ ਤੇ ਉਤਰੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕੀਤਾ ਜਾਊਗਾ। ਤੇ Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਅਮਿਤ।